ਕੌਂਸਲ ਆਫ ਜੂਨੀਅਰ ਇੰਜੀਨੀਅਰ ਬਾਰਡਰ ਜੋਨ ਇਕਾਈ ਅੰਮ੍ਰਿਤਸਰ ਦੀ ਮੀਟਿੰਗ ਅੱਜ ਮਿਤੀ ਉੱਨੀ ਫਰਵਰੀ ਨੂੰ ਸਿਟੀ ਸਰਕਲ ਦਫ਼ਤਰ ਵਿਖੇ ਕੌਂਸਲ ਦਫ਼ਤਰ ਵਿਖੇ ਕੀਤੀ ਗਈ ਅਤੇ ਇਸ ਮੌਕੇ ਇੰਜੀਨੀਅਰ ਜਤਿੰਦਰ ਲਖਨਪਾਲ ਸਰਪ੍ਰਸਤ, ਇੰਜੀਨੀਅਰ ਜਗਦੀਸ਼ ਬਾਜਵਾ ਸੂਬਾ ਸਲਾਹਕਾਰ, ਇੰਜੀਨੀਅਰ ਇਕਬਾਲ ਸਿੰਘ ਪ੍ਰਧਾਨ ਜ਼ੋਨਲ ਇਕਾਈ, ਇੰਜੀਨੀਅਰ ਵਿਸ਼ਾਲ ਕੁਮਾਰ ਜਨਰਲ ਸਕੱਤਰ ਜ਼ੋਨਲ ਕਮੇਟੀ, ਇੰਜੀਨੀਅਰ ਨਿੰਦਰਪਾਲ, ਇੰਜੀਨੀਅਰ ਹਰਪਿੰਦਰ ਗੋਇਲ ਸਲਾਹਕਾਰ, ਇੰਜੀਨੀਅਰ ਰਣਜੀਤ ਵਰਿਆਮ ਪ੍ਰਧਾਨ ਸ਼ਹਿਰੀ ਹਲਕਾ, ਇੰਜੀਨੀਅਰ ਹਰਪ੍ਰੀਤ ਸਿੰਘ ਪ੍ਰਧਾਨ ਸਬ ਅਰਬਨ ਹਲਕਾ, ਇੰਜੀਨੀਅਰ ਪ੍ਰਾਪਤੀ ਓਮ ਸਿੰਘ, ਇੰਜੀਨੀਅਰ ਕੁਲਦੀਪ ਸਿੰਘ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੌਂਸਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਈ ਕੌਂਸਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਰਣਜੀਤ ਸਿੰਘ ਵਰਿਆਮ, ਕੌਂਸਲ ਆਫ ਜੂਨੀਅਰ ਇੰਜੀਨੀਅਰ city circle ਪ੍ਰਧਾਨ। ਮੈਂ ਅੱਜ ਇਸ ਦਫ਼ਤਰ ਵਿਖੇ, ਸਿਟੀ ਸਰਕਲ ਵਿਖੇ ਜੇਈ ਕੌਂਸਲ ਦੇ ਬਾਰਡਰ ਜ਼ੋਨ ਦੀ ਸਮੁੱਚੀ ਲੀਡਰਸ਼ਿਪ ਨੇ ਜੋ ਮੀਟਿੰਗ ਕੀਤੀ ਹੈ, ਉਹਦੇ ਵਿੱਚ ਸਾਡੇ ਬਾਰਡਰ ਜ਼ੋਨ ਦੇ ਲੀਡਰ ਸਾਹਿਬਾਨ ਇੰਜੀਨੀਅਰ ਇਕਬਾਲ ਜੀ ਔਰ ਲਖਨਪਾਲ ਜੀ, ਵਿਮਲ ਜੀ, ਹਰਪਿੰਦਰ ਜੀ, ਜਿਨ੍ਹਾਂ ਨੇ ਸਾਡੀ ਪੂਰੀ ਬਾਰਡਰ ਜ਼ੋਨ ਦੇ ਜੇਈਆਂ ਨੂੰ ਔਰ ਜੋ ਉਹਨਾਂ ਨੇ ਜਥੇਬੰਦੀ ਨੇ ਉਹਨਾਂ ਦੇ ਹੱਕ ਦੀ ਮੰਗ ਮਨਾਈ ਸੀ, ਉਹਦੇ ਬਾਰੇ ਚਰਚਾ ਹੋਈ ਔਰ ਪੰਜਾਬ ਸਰਕਾਰ ਔਰ ਬਿਜਲੀ ਬੋਰਡ ਦੇ ਅਫਸਰ ਮੈਨੇਜਮੈਂਟ ਦੀ ਜਿਹੜੀ ਆ ਉਹਦਾ ਧੰਨਵਾਦ ਕੀਤਾ। ਔਰ ਮੈਂ ਇਹ ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਸਾਡੀ ਜਿਹੜੀ ਆ ਕੌਂਸਲ ਜਿਹੜੀ ਆ ਉਹ ਆਪਣੇ ਸੰਘਰਸ਼ਮਈ ਦੇ ਨਾਲ ਜੇਈਆਂ ਦੇ ਜਿਹੜੀਆਂ ਮੰਗਾਂ ਸਮੇਂ-ਸਮੇਂ ਨਾਲ ਉਠਾਉਂਦੀ ਰਹੂਗੀ ਔਰ ਉਹਦੀ ਜਿਹੜੀ ਆ ਪੂਰਤੀ ਜਿਹੜੀ ਆ ਉਹ ਸਾਡੀ ਜਿਹੜੀ ਆ ਜਥੇਬੰਦੀ ਕਰਾਉਂਦੀ ਰਹੂਗੀ। ਮੈਂ ਹੁਣ ਬੇਨਤੀ ਕਰਾਂਗਾ ਸਾਰੀ ਆਪਣੀ ਅਹ, ਪੰਜਾਬ ਗੌਰਮੈਂਟ ਔਰ ਲੀਡਰਸ਼ਿਪ ਸਾਡੇ ਦਵਿੰਦਰ ਜੀ ਔਰ ਖਟਰਾ ਜੀ ਨੂੰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜੇਈਆਂ ਦੇ ਔਰ ਇਹੋ ਜਿਹੇ ਸੰਘਰਸ਼ ਕਰਕੇ ਆਪਣੇ ਜਿਹੜੇ ਹੱਕ ਜਿਹੜੇ ਆ ਉਹ ਮਨਵਾਏ ਆ। ਔਰ ਅੱਗੇ ਤੋਂ ਵੀ ਆਸ ਕਰਦੇ ਹਾਂ ਜੇਈਆਂ ਦੇ ਹੱਕ ਜਿਹੜੇ ਆ ਉਹ ਸਾਡੀ ਸਟੇਟ ਲੀਡਰ ਜਿਹੜੀ ਆ ਔਰ ਜ਼ੋਨਲ ਕਮੇਟੀ ਆ ਉਹ ਲੈ ਕੇ ਦਵਾਏਗੀ।
ਮੈਂ ਇੰਜੀਨੀਅਰ ਇਕਬਾਲ ਸਿੰਘ ਪ੍ਰਧਾਨ ਬਾਰਡਰ ਜ਼ੋਨ ਇਕਾਈ ਕੌਂਸਲ ਆਫ ਜੂਨੀਅਰ ਇੰਜੀਨੀਅਰ। ਅੱਜ ਅਸੀਂ ਜੇਈ ਕੌਂਸਲ ਦੀ ਪੰਜਾਬ ਸਰਕਾਰ ਵੱਲੋਂ ਮੁੱਢਲੀ ਤਨਖਾਹ ਨੂੰ ਲੈ ਕੇ ਬੜੀ ਲੰਮੇ ਚਿਰ ਤੋਂ ਲਟਕਦੀ ਹੋਈ ਮੰਗ ਨੂੰ ਪੂਰਾ ਕਰਨ ਤੇ ਖੁਸ਼ੀ ਪ੍ਰਗਟ ਕਰਨ ਲਈ ਅਤੇ ਜੇਈ ਕੇਡਰ ਦੀਆਂ ਪੈਂਡਿੰਗ ਮਸਲਿਆਂ ਨੂੰ ਵਿਚਾਰ ਕਰਨ ਲਈ ਅੱਜ ਅਸੀਂ ਮੀਟਿੰਗ ਸੱਦੀ ਸੀ, ਜਿਹਦੇ ਵਿੱਚ ਗੁਰਦਾਸਪੁਰ ਸਰਕਲ ਵੱਲੋਂ ਸੀਨੀਅਰ ਆਗੂ, ਸਾਡੇ ਸਬਰਬਨ ਸਰਕਲ ਵੱਲੋਂ ਲੀਡਰ ਤੇ ਸਿਟੀ ਸਰਕਲ ਦੇ ਲੀਡਰ ਜਿਹੜੇ ਆ ਇਕੱਤਰ ਹੋਏ ਆ। ਸੂਬਾ ਕਮੇਟੀ ਵੱਲੋਂ ਇੰਜੀਨੀਅਰ ਜਗਦੀਸ਼ ਸਿੰਘ ਬਾਜਵਾ ਜੀ ਤੇ ਸਾਡੇ ਸਰਪ੍ਰਸਤ ਇੰਜੀਨੀਅਰ ਜਤਿੰਦਰ ਲਖਨਪਾਲ ਜੀ ਨੇ ਇਸ ਵਿੱਚ ਵਿਸ਼ੇਸ਼ ਸ਼ਮੂਲੀਅਤ ਕੀਤੀ ਆ।
ਇੰਜੀਨੀਅਰ ਸਾਥੀਆਂ ਨੇ ਪੰਜਾਬ ਸਰਕਾਰ ਵੱਲੋਂ ਜੇਈ ਦੀ ਲਟਕਦੀ ਜਿਹੜੀ ਮੰਗ ਸੀ, ਉਸ ਨੂੰ ਪੂਰਾ ਕਰਨ ਤੇ ਬਹੁਤ ਖੁਸ਼ੀ ਤੇ ਧੰਨਵਾਦ ਦਾ ਪ੍ਰਗਟਾਵਾ ਕੀਤਾ ਹੈ। ਇਸ ਦੇ ਨਾਲ ਹੀ ਜੇਈ ਦੀਆਂ ਫੀਲਡ ਦੀਆਂ ਮੁਸ਼ਕਲਾਂ ਅਤੇ ਹੋਰ ਉਹਨਾਂ ਦੇ ਟਾਈਮ ਬਾਉਂਡ ਸਕੇਲਾਂ ਦੇ ਲਟਕਦੇ ਹੋਏ ਮਸਲੇ ਨੂੰ ਜਿਹੜਾ ਨਿਪਟਾਰਾ ਕਰਨੇ ਅਤੇ ਆਪਣੇ ਜਿਹੜੀਆਂ ਮੰਗਾਂ ਵਾ, ਉਹਨੂੰ ਸਰਕਾਰ ਤੱਕ ਪਹੁੰਚਾਉਣ ਲਈ ਕਿਸ ਤਰ੍ਹਾਂ ਅਸੀਂ ਲੋਕਤਾਂਤਰਿਕ ਤੇ ਸੁਚੱਜੇ ਤਰੀਕੇ ਦੇ ਨਾਲ ਇਸ ਤੇ ਵਿਚਾਰ ਕੀਤੀ ਗਈ ਹੈ, ਅੱਜ ਉਸ ਨੂੰ ਆਪਾਂ ਕਾਮਯਾਬ ਕਰ ਸਕਦੇ ਹਾਂ। ਫੀਲਡ ਦੇ ਵਿੱਚ ਜਿਹੜਾ ਸਾਡਾ ਟੈਕਨੀਕਲ ਸਟਾਫ ਹੈ, ਉਹਦੀ ਕਮੀ ਨਾਲ ਇਸ ਵੇਲੇ ਸਾਰਾ ਹੀ ਜਿਹੜਾ ਸਟਾਫ ਜਿਹੜਾ ਜੂਝ ਰਿਹਾ ਹੈ। ਉਸ ਦਾ ਜਿਹੜਾ ਬਰਡਨ ਹੈ, ਖਾਸ ਤੌਰ ਤੇ ਜੂਨੀਅਰ ਇੰਜੀਨੀਅਰ ਕੇਡਰ ਤੇ ਆ ਜਾਂਦਾ, ਕਿਉਂਕਿ ਜਿਵੇਂ ਮੀਂਹ, ਹਨੇਰੀ ਜਾਂ ਹੋਰ ਕੰਮ ਵੀ ਵੀ ਆਈ ਪੀ ਮੂਵਮੈਂਟ ਦੇ ਦੌਰਾਨ ਜਿੰਨੇ ਵੀ ਟਾਰਗੇਟ ਆ, ਸਾਨੂੰ ਅਚਨਚੇਤ ਪੂਰੇ ਕਰਨੇ ਪੈਂਦੇ ਆ। ਇਹਨਾਂ ਸਾਰਿਆਂ ਮਸਲਿਆਂ ਨੂੰ ਹੱਲ ਕਰਨ ਲਈ ਜਾਂ ਵਿਸ਼ੇਸ਼ ਡਿਊਟੀਆਂ ਦੇ ਦੌਰਾਨ ਸਾਡੇ ਸਾਥੀਆਂ ਦੇ ਜਾਂ ਸਟਾਫ ਦੀ ਹੋਰ ਕਮੀ ਹੋ ਰਹੀ ਹੈ, ਜਿਸ ਕਰਕੇ ਇਸ ਚੀਜ਼ ਨੂੰ ਅਸੀਂ ਹੱਲ ਕਰਨ ਲਈ ਜਿਹੜੀ ਹੈ ਪੰਜਾਬ ਸਰਕਾਰ ਦੇ ਤੌਰ ਤੇ ਇਸ ਮੰਗ ਨੂੰ ਜਿਹੜਾ ਉਠਾਇਆ ਜਾਏਗਾ। ਸੋ ਵਿਸ਼ੇਸ਼ ਤੌਰ ਦੇ ਉੱਤੇ ਇਹਨਾਂ ਹੀ ਅੱਜ ਮੁਸ਼ਕਲਾਂ ਦੇ ਹੱਲ ਲਈ ਇਹ ਜਿਹੜੀ ਆ ਲੀਡਰਸ਼ਿਪ ਦੀ ਜਿਹੜੀ ਆ ਮੀਟਿੰਗ ਜਿਹੜੀ ਅੱਜ ਸੱਦੀ ਗਈ ਹੈ।
ਨਾਮ ਬੋਲ ਕੇ ਜਿਹੜੀ ਅੱਜ ਦੀ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਮੈਂ engineer Jagdish Singh Bajwa, advisor J E council Punjab. ਅੱਜ ਅਸੀਂ ਬਾਰਡਰ ਜ਼ੋਨ ਦੀ ਕੌਂਸਲ ਆਫ ਜੂਨੀਅਰ ਇੰਜੀਨੀਅਰ the meeting ਕੀਤੀ ਹੈ। ਇਹਦੇ ਵਿੱਚ ਪਿਛਲੇ ਦਿਨੀ ਸਾਡੇ ਜੇਈ ਜਿਹੜੇ ਬਿਜਲੀ ਬੋਰਡ ਦੇ ਜੇਈ ਨੇ, ਉਹਨਾਂ ਨੂੰ ਜਿਹੜੀ ਮੁੱਢਲੀ ਤਨਖਾਹ ਸੀ ਪੰਜਾਬ ਸਰਕਾਰ ਦੇ ਜੇਈਜ਼ ਨਾਲੋਂ ਘੱਟ ਮਿਲ ਰਹੀ ਸੀ ਤੇ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਉਹ ਮੰਗ ਸੀ, ਉਹ ਪੰਜਾਬ ਸਰਕਾਰ ਨੇ ਤੇ ਸਾਡੀ ਪਾਵਰਕਾਮ ਮੈਨੇਜਮੈਂਟ ਨੇ ਪੂਰੀ ਕੀਤੀ ਹੈ। ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦੀ ਹਾਂ ਤੇ ਨਾਲ ਦੀ ਨਾਲ ਪਾਵਰਕਾਮ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਵੀ ਧੰਨਵਾਦੀ ਹਾਂ। ਸੋ ਇਹ ਜਿਹੜਾ ਸਾਡਾ ਪੰਜਾਬ ਸਰਕਾਰ ਦੇ ਜੇਈ ਦੇ ਨਾਲੋਂ ਪਾੜਾ ਸੀ, ਉਹ ਸਾਡਾ ਹੁਣ ਬਰਾਬਰ ਹੋਇਆ ਆ। ਇਹਦੇ ਸੰਬੰਧ ਵਿੱਚ ਸਾਡੇ ਸਾਰੇ ਸਮੁੱਚੇ ਜੇਈ ਜਿਹੜੇ ਨੇ, ਪਾਵਰਕਾਮ ਦੇ ਜਿਹੜੇ ਜੇਈ ਦਿਨ ਰਾਤ ਕੰਮ ਕਰਦੇ ਨੇ, ਉਹਨਾਂ ਨੂੰ ਬਹੁਤ ਵੱਡਾ ਉਤਸ਼ਾਹ ਮਿਲਿਆ ਆ। ਸੋ ਇਸੇ ਤਰ੍ਹਾਂ ਜੇਈ ਦੀਆਂ ਮੰਗਾਂ ਜਿਹੜੀਆਂ ਆ, ਉਹ ਸਮੇਂ-ਸਮੇਂ ਤੇ ਉਠਾਉਂਦੇ ਰਵਾਂਗੇ।
ਮੈਂ ਜਤਿੰਦਰ ਲਖਨਪਾਲ, ਸਰਪ੍ਰਸਤ, ਕੌਂਸਲ ਆਫ ਜੂਨੀਅਰ ਇੰਜੀਨੀਅਰ ਬਾਰਡਰ zone. ਅੱਜ ਦੀ ਇਹ ਮੀਟਿੰਗ ਜਿਹੜੀ ਹੈ, ਸਮੂਹ ਬਾਰਡਰ ਜ਼ੋਨ ਦੇ ਲੀਡਰਸ਼ਿਪ ਜਿਹੜੀ ਅੱਜ ਇੱਥੇ ਇਕੱਠੀ ਹੋਈ ਹੈ, ਉਹਨਾਂ ਨੇ ਖੁਸ਼ੀ ਮਹਿਸੂਸ ਕੀਤੀ ਹੈ ਵੀ ਜੋ ਮੰਗ ਪੰਜਾਬ ਸਰਕਾਰ ਨੇ ਔਰ ਪਾਵਰਕਾਮ ਨੇ ਜੇਈਆਂ ਦੀ ਮੁੱਢਲੀ ਤਨਖਾਹ ਦੀ ਮੰਨੀ ਹੈ, ਉਹ ਅੱਜ ਇਕੱਠੇ ਹੋ ਕੇ ਅਸੀਂ ਆਪਣੀ ਲੀਡਰਸ਼ਿਪ ਤੇ ਸੀਐਮਡੀ ਸਾਹਿਬ ਦਾ ਬਹੁਤ ਧੰਨਵਾਦ ਕਰ ਕੀਤਾ ਅੱਜ ਇਹਨਾਂ ਨੇ ਔਰ ਖੁਸ਼ੀ ਪ੍ਰਗਟ ਕੀਤੀ ਹੈ ਔਰ ਆਪਣੀ ਜਥੇਬੰਦੀ ਲਈ ਇੱਕ ਆਪਣੀ ਵਿਸ਼ਵਾਸ ਪ੍ਰਗਟ ਕੀਤਾ ਇਹਨਾਂ ਨੇ ਵੀ ਜੋ ਜਥੇਬੰਦੀ ਜੇਈ ਕੌਂਸਲ ਜੇਈਆਂ ਦੀਆਂ ਮੰਗਾਂ ਜਿਸ ਤਰੀਕੇ ਨਾਲ ਉਠਾਉਂਦੀ ਹੈ ਬੋਰਡ ਕੋਲ ਜਾਂ ਸਰਕਾਰ ਕੋਲ, ਉਹ ਰੈਲੇਵੈਂਟ ਹੁੰਦੀਆਂ ਨੇ, ਬਿਲਕੁਲ ਉਹ ਮੰਨਣਯੋਗ ਹੁੰਦੀਆਂ ਨੇ। ਔਰ ਜੇਈ ਕੌਂਸਲ ਜੇਈਆਂ ਦੀਆਂ ਮੁਸ਼ਕਲਾਂ ਜਿੰਨੀਆਂ ਵੀ ਅੱਜ ਹੱਲ ਕਰਾਈਆਂ ਨੇ, ਇਹ ਸ਼ਲਾਘਾਯੋਗ ਨੇ। ਸਾਰੇ ਸਾਥੀਆਂ ਨੇ ਇੱਥੇ ਇਕੱਠੇ ਹੋ ਕੇ ਆਪਣੇ ਪ੍ਰਧਾਨ ਪਰਮਜੀਤ ਸਿੰਘ ਖੱਟਰਾ ਔਰ ਦਵਿੰਦਰ ਜੀ ਦਾ ਬਹੁਤ ਧੰਨਵਾਦ ਕੀਤਾ, ਪ੍ਰਸ਼ੰਸਾ ਕੀਤੀ ਹੈ ਔਰ ਸੀਐਮਡੀ ਸਾਹਿਬ ਦਾ ਵੀ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਗੰਭੀਰਤਾ ਨਾਲ ਇਸ ਮੰਗ ਨੂੰ ਸਾਡੇ ਨੂੰ ਵਿਚਾਰਿਆ ਔਰ ਸਰਕਾਰ ਤੱਕ ਪਹੁੰਚਾਇਆ।